ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਇੰਦਰ ਸਿੰਘ ਭੱਟੀ। ਅੱਜ ਸ਼੍ਰੋਮਣੀ ਅਕਾਲੀ ਦਲ ਯੂਥ ਪੰਜਾਬ ਦੇ ਮੀਤ ਪ੍ਰਧਾਨ ਅਮਨ ਸ਼ਰਮਾ ਸਵਰਾਜ ਨਗਰ ਵਾਰਡ ਨੰਬਰ 6 ਗਲੀ ਨੰਬਰ 11 ਵਿਖੇ ਸ਼ਗਨਾਂ ਵਾਲੇ ਘਰ ਪਹੁੰਚੇ। ਉਹਨਾਂ ਨੇ ਉੱਥੇ ਲੜਕੀਆਂ ਨੂੰ ਆਸ਼ੀਰਵਾਦ ਵੀ ਦਿੱਤਾ ਅਤੇ ਕੀ ਕਿਹਾ ਉਹ ਸੁਣੀਏ। ਤੇ ਉੱਥੇ ਲੜਕੀਆਂ ਦੇ ਮਾਪਿਆਂ ਨੇ ਅਤੇ ਵਾਰਡ ਵਾਸੀਆਂ ਨੇ ਤੇ ਰਜਿੰਦਰ ਸਿੰਘ ਲੰਬੜਦਾਰ ਨੇ ਉਹਨਾਂ ਦਾ ਧੰਨਵਾਦ ਕੀਤਾ। ਤੇ ਆਓ ਦੇਖੀਏ ਉਸ ਦੀਆਂ ਲਾਈਵ ਤਸਵੀਰਾਂ ਤੇ ਕੀ ਕਿਹਾ ਉਹ ਸੁਣੀਏ।
ਠੀਕ ਹੋ ਗਿਆ, ਕੋਈ ਦਿੱਕਤ ਕਿਸੇ ਗੱਲ ਦੀ, ਕੋਈ ਕਮੀ?
ਜਿੱਥੇ ਤੁਹਾਡੀ ਉਹ ਹੋਵੇ ਉੱਥੇ ਕਾਹਦੀ?
ਨਹੀਂ, ਨਹੀਂ।
ਇੰਨੇ ਬੜੇ ਬੜੇ ਬੰਦੇ ਆ ਜਾਣ ਤਾਂ ਉੱਥੇ ਕਾਹਦੀ ਕਮੀ ਰਹਿੰਦੀ?
ਸਾਰਾ ਸ਼ਹਿਰ ਤੁਹਾਡੇ ਨਾਲ ਖੜਾ ਹੈ, ਸਾਰਾ ਸ਼ਹਿਰ, ਕੋਈ ਪਾਰਟੀ ਹੋਵੇ, ਕੋਈ ਸੰਸਥਾ ਹੋਵੇ।
ਸਗੋਂ ਸਾਨੂੰ ਉਸ ਚੀਜ਼ ਦਾ ਮਹਿਸੂਸ ਹੋਇਆ ਕਿ ਮੈਂ ਨਹੀਂ ਜਾ ਸਕਿਆ।
ਉਹ ਨਹੀਂ ਸਰ, ਕੋਈ ਨਹੀਂ, ਇਹਨਾਂ ਨੇ
ਨਹੀਂ, ਇਹਨਾਂ ਨਾਲ ਤਾਂ ਸਾਰਾ ਹੀ ਸ਼ਹਿਰ ਹੈ ਜੀ।
ਆਪ ਨਹੀਂ ਆਪ ਆਏ ਤਾਂ ਇਹਨਾਂ ਨੇ ਆਪਣਾ ਤੁਹਾਡੀ ਕਮੀ ਮਹਿਸੂਸ ਹੀ ਨਹੀਂ ਹੋਣ ਦਿੱਤੀ, ਤੁਹਾਡੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ।
ਬਾਕੀ ਜਿਹੜੀ ਰਹਿ ਗਈ ਉਹ ਵੀ ਹੋ ਜੂਗੀ, ਉਹ ਵੀ ਬਾਈਟ ਦੇ ਦਿਓ।
ਕੋਈ ਨਹੀਂ, ਉਹਦਾ ਕਰ ਲੈਂਦੇ ਹਾਂ।
ਹਾਂਜੀ ਅਮਨ ਸ਼ਰਮਾ ਜੀ, ਅੱਜ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਲੰਬੜਦਾਰ ਜੀ ਨੇ ਸਾਰੇ ਹੀ ਸ਼ਹਿਰ ਦੇ ਜਿੰਨੇ ਵੀ ਸਮਾਜ ਸੇਵੀ ਹੈ ਤੇ ਪਾਰਟੀਆਂ ਨਾਲ ਰਿਲੇਟਡ ਲੋਕ ਹੈ, ਉਹਨਾਂ ਨੂੰ ਬੁਲਾਇਆ ਸੀ, ਉਦੋਂ ਮੈਂ ਸ਼ਹਿਰ 'ਚ ਨਹੀਂ ਸੀ, ਜਿਸ ਕਰਕੇ ਮੇਰੇ ਮਨ 'ਚ ਮਲਾਲ ਸੀ ਕਿ ਮੈਨੂੰ ਜਾਣਾ ਜ਼ਰੂਰੀ ਸੀ ਤੇ ਮੈਂ ਅੱਜ ਲੰਬੜਦਾਰ ਜੀ ਨੂੰ ਕਿਹਾ ਤੇ ਟਾਈਮ ਲਿੱਤਾ ਇਹਨਾਂ ਤੋਂ ਕਿ ਮੈਂ ਉਸ ਪਰਿਵਾਰ ਨਾਲ ਮਿਲ ਕੇ ਆਉਣਾ ਚਾਹੁੰਦਾ ਤੇ ਕੁੜੀਆਂ ਨੂੰ ਆਸ਼ੀਰਵਾਦ ਦੇਣਾ ਚਾਹੁੰਦਾ ਸੀ ਤੇ ਮੈਂ ਇਸ ਸਿਲਸਿਲੇ 'ਚ ਆਇਆ ਸੀ। ਬਾਕੀ ਲੰਬੜਦਾਰ ਜੀ ਦੀ ਬਹੁਤ ਜ਼ਿਆਦਾ ਯਾਨੀ ਕਿ ਸ਼ਲਾਘਾ ਵਾਲਾ ਕੰਮ ਹੈ ਜਿਹੜਾ ਇਹਨਾਂ ਨੇ ਸਾਰੇ ਸ਼ਹਿਰ ਨੂੰ ਨਾਲ ਲੈ ਕੇ ਜਿਹੜਾ ਇੱਕ ਪ੍ਰਸ਼ਾਸਨ ਰੋਕ ਰਿਹਾ ਸੀ ਜਿਸ ਗਲੀ ਨੂੰ, ਉਹ ਗਲੀ ਬਣਾਈ ਹੈ ਤੇ ਇਹਨਾਂ ਨੇ ਸਾਬਤ ਕਰਿਆ ਕਿ ਹਾਂ, MC ਹੈ ਜਿਹੜੇ ਉਹ ਕਿੱਦਾਂ ਦੇ ਹੋਣੇ ਚਾਹੀਦੇ ਆ ਇਲਾਕੇ ਦੇ। ਇੱਕ ਬੰਦਾ ਜਿਹੜਾ ਇਕੱਲਾ ਹੀ ਸਰਕਾਰ ਨਾਲ ਮੱਥਾ ਲਾ ਕੇ ਖੜ੍ਹ ਗਿਆ ਤੇ ਮੈਨੂੰ ਇਹ ਦੇਖ ਕੇ ਬੜੀ ਖੁਸ਼ੀ ਵੀ ਹੋਈ ਕਿ ਅੱਜ ਵੀ ਜਿਹੜੇ ਜਾਗਦੀ ਜ਼ਮੀਰ ਵਾਲੇ ਲੀਡਰ ਹੈ ਸਾਡੇ ਇਲਾਕੇ 'ਚ ਹੈਗੇ ਆ ਤੇ ਜਾਗਦੀ ਜ਼ਮੀਰ ਵਾਲੇ MC ਹੈ ਜਿਹੜੇ ਉਹ ਹੈਗੇ ਆ, ਕਿਉਂਕਿ ਕਈ ਐਮਸੀਆਂ ਦਾ ਮੈਂ ਦੇਖਿਆ ਕਿ ਸਰਕਾਰ ਦੇ ਦਬਾਅ ਥੱਲੇ ਆ ਕੇ ਉਹ ਬੋਲ ਹੀ ਨਹੀਂ ਪਾਉਂਦੇ। ਉਹਨਾਂ ਦਾ ਜ਼ਮੀਰ ਤਾਂ ਕਹਿੰਦਾ ਹੁੰਦਾ ਵੀ ਕਰੀਏ, ਪਰ ਉਹ ਚੱਲ ਨਹੀਂ ਪਾਉਂਦੇ। ਪਰ ਲੰਬੜਦਾਰ ਜੀ ਨੇ ਆਪਣੇ ਤਖਤ ਤਾਜ ਨੂੰ ਲੱਤ ਮਾਰ ਕੇ ਜਿਹੜਾ ਸਟੈਂਡ ਲਿੱਤਾ, ਧਰਨਾ ਲਾਇਆ, ਲੋਕ ਇਕੱਠੇ ਕਰੇ, ਜਿਵੇਂ ਕਿਵੇਂ ਕਰਕੇ ਆਪਣੇ ਹੱਥਾਂ ਨਾਲ ਇਹ ਟਾਈਲਾਂ ਲਾਈਆਂ। ਇਹ ਬਹੁਤ ਜ਼ਿਆਦਾ ਉਹਦੇ ਪਾਤਰ ਹੈ, ਬਹੁਤ ਜ਼ਿਆਦਾ ਵਡਿਆਈ ਦੇ ਪਾਤਰ ਹੈ ਤੇ ਲੰਬੜਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਮੈਂ ਪਰਿਵਾਰ ਵੱਲੋਂ ਵੀ ਕਰਦਾ।
ਹਾਂਜੀ ਲੰਬੜਦਾਰ ਸਾਹਿਬ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਸਾਰਾ ਸ਼ਹਿਰ ਤੁਹਾਡੇ ਹੱਕ ਵਿੱਚ ਹੈ, ਕੁਛ ਤੁਹਾਡੇ ਖਿਲਾਫ ਵੀ ਰਹੇ, ਕੀ ਕਹਿਣਾ ਚਾਹੋਗੇ ਜੀ?
ਅੱਜ ਸਾਡੇ ਪੰਜਾਬ ਦੇ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੀ ਅਮਨ ਸ਼ਰਮਾ ਜੀ ਕੁੜੀਆਂ ਨੂੰ ਆਸ਼ੀਰਵਾਦ ਦੇਣ ਆਏ ਆ। ਮੈਨੂੰ ਬੜੀ ਖੁਸ਼ੀ ਹੋਈ ਔਰ ਇਹਨਾਂ ਨੇ ਕਿਹਾ ਵੀ ਮੈਂ ਹਮੇਸ਼ਾ ਕੁੜੀ ਵਾਲਿਆਂ ਦੇ ਨਾਲ ਔਰ ਤੁਹਾਡੇ ਨਾਲ ਹਮੇਸ਼ਾ ਖੜ੍ਹਿਆ ਮੈਂ ਔਰ ਪਾਰਟੀ ਵੱਲੋਂ, ਆਪਣੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨਾਂ ਤੁਹਾਡੇ ਨਾਲ ਖੜ੍ਹਾ। ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਖਰੜ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਹੋਣ, ਭਾਵੇਂ ਕੋਈ ਸਮਾਜਿਕ ਜਥੇਬੰਦੀਆਂ ਹੋਣ, ਤੇ ਇਸ ਜਿਹੜੇ ਪੁੰਨ ਦੇ ਕੰਮ ਵਿੱਚ ਇੱਕਦਮ ਇਕੱਠੀਆਂ ਹੋ ਗਈਆਂ ਸੀ। ਔਰ ਅੱਗਿਓਂ ਤੋਂ ਵੀ ਅਮਨ ਸ਼ਰਮਾ ਜੀ ਨੇ ਕਿਹਾ ਵੀ ਕਿਤੇ ਵੀ ਆਪਾਂ ਨੂੰ ਇੱਕ ਦੂਜੇ ਨੂੰ ਕਿਤੇ ਕਿਸੇ ਗੱਲ ਦੀ ਵੀ ਕੋਈ ਭੀੜ ਪੈਂਦੀ, ਕਿਤੇ ਲੋੜ ਪੈਂਦੀ, ਆਪਾਂ ਸਾਰੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਜਿੰਨੇ ਨੁਮਾਇੰਦੇ ਆ, ਸਾਰਾ ਖਰੜ ਇੱਕ ਪਲੇਟਫਾਰਮ ਤੇ ਇਕੱਠਾ ਹੋ ਸਕਦਾ। ਵੀ ਕਿਤੇ ਧੱਕਾ ਵੀ ਹੁੰਦਾ ਤੇ ਕਿਤੇ ਕੋਈ ਇਹ ਨਾ ਸਮਝੇ ਵੀ ਇਹ ਅਲੱਗ-ਅਲੱਗ ਪਾਰਟੀਆਂ ਦੇ ਬੰਦੇ ਆ, ਇਹ ਸਾਰੇ ਇੱਕ ਪਰਿਵਾਰ ਆ ਸਾਰਾ ਖਰੜ ਦਾ, ਤੇ ਜਿੱਥੇ ਵੀ ਕਿਤੇ ਦੁੱਖ ਜਾਂ ਕਿਤੇ ਸੁੱਖ ਦੇ ਵਿੱਚ ਹਮੇਸ਼ਾ ਇਕੱਠੇ ਹੋਣਗੇ। ਆਹ ਦੇਖੋ ਕਿੰਨੀ ਸੋਹਣੀ ਲੱਗਦੀ ਗਲੀ ਬਣੀ। ਔਰ ਜੇ ਨਾ ਬਣੀ ਹੁੰਦੀ ਮਿੱਟੀ ਰੇਤਾ ਦੇ ਵਿੱਚ ਨਾ, ਹਾਂ, ਨਾ ਟੈਂਟ ਲੱਗ ਸਕਦਾ ਸੀ, ਅੱਜ ਇੰਨੇ ਬੁਰੇ ਹਾਲਾਤ ਹੋਣੇ ਸੀ ਔਰ ਕੁੜੀ ਦੇ ਮਾਪਿਆਂ ਨੇ ਰੋਂਦੇ ਹੋਣਾ ਸੀ ਇਸ ਟਾਈਮ ਜੇ ਨਾ ਲੱਗੀਆਂ ਹੁੰਦੀਆਂ।
ਜਿੱਦਾਂ ਬਰਸਾਤ ਵੀ ਹੋਈ ਆ, ਪਿੱਛੇ ਚਿੱਕੜ ਹੋ ਜਾਣਾ।
ਇਸ ਕਰਕੇ ਮੈਂ ਆਹ ਦੇਖੋ ਕਿੱਡਾ ਸੋਹਣਾ ਲੱਗ ਰਿਹਾ ਹੁਣ ਮੈਨੂੰ ਵੀ ਸੋਹਣਾ।
ਨਹੀਂ, ਤੁਸੀਂ ਬਹੁਤ ਵਧੀਆ ਕੰਮ ਕਰਿਆ ਜੀ ਇਹ, ਤੇ ਤੁਸੀਂ ਨੇ ਤੁਹਾਡੇ ਨਾਲ ਤਾਂ ਹੀ ਲੋਕ ਇੰਨੇ ਜੁੜੇ ਹੋਏ ਆ ਕਿ ਤੁਸੀਂ ਲੋਕਾਂ ਕਰਕੇ ਖੜਦੇ।
ਜਿਹੜੇ ਹਾਂ, ਜਿਹੜੇ ਪ੍ਰਾਹੁਣੇ ਵੀ ਆਉਣਗੇ, ਕੋਈ ਵਿਚਾਰਿਆਂ ਦੇ ਗੈਸਟ ਵੀ, ਉਹ ਵੀ ਆ ਕਹਿਣਗੇ ਵੀ ਨਹੀਂ ਠੀਕ ਹੈ, ਸਾਫ਼ ਸੁਥਰੀ ਜਗ੍ਹਾ ਤੇ ਹੋਇਆ। ਤੇ ਜੇ ਇਹੋ ਜਿਹੇ ਹਾਲਾਤ ਹੁੰਦੇ ਵੀ ਰੇਤਾ ਦੇ ਵਿੱਚ, ਮਿੱਟੀ ਦੇ ਵਿੱਚ।
ਬਾਕੀ ਤੁਹਾਨੂੰ ਵੀ ਬੇਨਤੀ ਆ ਕਿ ਜਿਹੜੇ ਅਖੌਤੀ ਲੀਡਰ ਬਣਦੇ ਆ ਨਾ, ਉਹਨਾਂ ਤੇ ਆਪਾਂ ਪਰਹੇਜ਼ ਰੱਖਣਾ।
ਪਹਿਲਾਂ ਗੋਡਾ ਗੋਡਾ ਮਿੱਟੀ ਪਈ ਦੀ ਗੋਡਾ ਗੋਡਾ।
ਦੇਖੋ, ਕਿਸੇ ਦਾ ਕਾਰ ਵਿਹਾਰ ਦੇ ਵਿੱਚ ਅੜਚਣ ਲਾ ਰਹੇ ਆ ਆਪਣੀ ਸਿਆਸਤ ਨੂੰ ਚਮਕਾਉਣ ਵਾਸਤੇ।
ਬਹੁਤ ਮਿਹਨਤ ਕੀਤੀ ਹੈ ਇਹਨਾਂ ਨੇ ਜੀ ਇਸ ਕੰਮ ਲਈ, ਬਹੁਤ ਜ਼ਿਆਦਾ। ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖੀ, ਦਿਨ ਰਾਤ ਇੱਕ ਕਰਕੇ ਇਹਨਾਂ ਨੇ ਜਿਹੜਾ ਸਾਰਾ ਕੰਮ ਸਿਰੇ ਚਾੜਿਆ ਜੀ ਇਹਨਾਂ ਨੇ।
ਤੁਹਾਨੂੰ ਸਿਰਫ ਦਿਨ ਰਾਤ ਦਿਖ ਰਿਹਾ, ਤੁਹਾਨੂੰ ਇਹ ਨਹੀਂ ਪਤਾ ਵੀ ਇਹਨੇ ਮੱਥਾ ਕਿੰਨਾ ਬੜਾ ਲਾਇਆ, ਇਹਦਾ ਕੋਈ ਵੀ ਨੁਕਸਾਨ ਹੋ ਸਕਦਾ ਸੀ, ਠੀਕ ਹੈ?
ਮੈਂ ਕਹਿੰਦਾ ਦੇਖੋ ਜੀ, ਬਿਲਕੁਲ ਬਿਲਕੁਲ ਸਾਰਾ ਇਹਨਾਂ ਨੇ ਆਦਾ
ਪਰ ਇਸ ਬੰਦੇ ਨੇ ਨਹੀਂ ਸੋਚਿਆ ਕਿ ਮੇਰਾ ਕੋਈ, ਇਹਨੇ ਸਾਰਾ ਕੋਈ ਇੱਕ ਸਾਈਡ ਰੱਖ ਕੇ, ਹਨਾ?
ਕੋਈ ਆਦੀ ਸੀਟ ਦੀ ਪਰਵਾਹ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ ਜੀ। ਖਾਲੀ ਤੇ ਨਹੀਂ, ਪੂਰੇ ਵਾਰਡ ਵਾਸਤੇ ਜੀ।
ਪਰ ਜਿੱਤ ਵੀ ਤਾਂ ਹੀ ਹੋਈ, ਕਹਿੰਦੇ ਹੁੰਦੇ ਨਾ ਵੀ ਜਿਹੜੀ ਜਿੱਤ ਹੈ ਹੌਸਲੇ ਨਾਲ ਹੁੰਦੀ ਹੈ।
ਗਰਮੀਆਂ ਦੇ ਵਿੱਚ ਇੰਨੀ ਗਰਮੀ ਹੁੰਦੀ ਸੀ, ਲੋਕੀ ਏਸੀ ਸੁੱਤੇ ਹੁੰਦੇ ਨੇ ਜੀ, ਇਹ ਸੜਕਾਂ ਤੇ ਕੰਮ ਕਰਾਉਂਦੇ ਫਿਰਦੇ ਹੁੰਦੇ ਨੇ।
ਤੁਸੀਂ ਦੇਖਿਆ ਜੀ, ਬਰਸਾਤ ਦੇ ਵਿੱਚ ਨਾਲੀਆਂ 'ਚ ਵੜਿਆ ਵਾ ਹੁੰਦਾ ਬੰਦਾ, ਲਾਈਟ ਜਾਂਦੀ ਆ, ਖੰਭੇ ਪਰ ਚੜ ਜਾਂਦਾ।
ਮੈਂ ਕਹਿੰਦਾ ਸੀਵਰੇਜ ਵਾਲੀ ਗੱਡੀਆਂ ਆਪ ਲੈ ਕੇ ਬਾਈ ਸੀਵਰੇਜ ਖੁਲਵਾਉਂਦੇ ਹੁੰਦੇ ਨੇ। ਗਰਮੀਆਂ ਦੇ ਵਿੱਚ ਲੋਕ ਅੰਦਰ ਸੁੱਤੇ ਹੁੰਦੇ ਨੇ ਏਸੀ 'ਚ, ਇਹ ਲੱਗੇ ਹੁੰਦੇ ਨੇ ਗਲੀਆਂ ਸਾਫ਼ ਕਰਾਉਣ ਤੇ ਬਾਈ ਜੀ।
ਮੈਂ ਉਹੀ ਕਹਿ ਰਿਹਾ। ਬਿਲਕੁਲ ਬਿਲਕੁਲ, ਚਲੋ ਠੀਕ ਹੈ ਲੰਬੜਦਾਰ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।